ਗੁਰਦੁਆਰਾ ਟਾਹਲਾ ਸਾਹਿਬ ਵਿਖੇ ਬੀਬੀ ਕੋਲਾ ਜੀ ਭਲਾਈ ਕੇਂਦਰ ਦੇ ਸਹਿਯੋਗ ਨਾਲ ਨਵੇਂ ਬਣੇ ਕੜਾਹ ਪ੍ਰਸਾਦ ਦੇ ਕਾਊਂਟਰ ਦਾ ਉਦਘਾਟਨ ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ, ਬੀਬੀ ਕੋਲਾ ਜੀ ਭਲਾਈ ਕੇਂਦਰ ਦੇ ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ, ਟਾਹਲਾ ਸਾਹਿਬ ਗੁਰਦੁਆਰਾ ਦੇ ਮੁੱਖ ਪ੍ਰਬੰਧਕ ਬਾਬਾ ਦਰਸ਼ਨ ਸਿੰਘ, ਪ੍ਰਧਾਨ ਕਸ਼ਮੀਰ ਸਿੰਘ, ਰਣਜੀਤ ਸਿੰਘ ਗੋਲਡੀ ਅਤੇ ਹੋਰ ਮੈਂਬਰਸ ਹਾਜ਼ਰ ਸਨ।
ਔਰ ਸੰਗਤ ਦੀ ਆਮਦ ਨੂੰ ਮੁੱਖ ਰੱਖਦਿਆਂ ਹੋਇਆਂ ਜਿੱਥੇ ਬੜੀਆਂ ਵੱਡੀਆਂ ਸੇਵਾਵਾਂ ਮਹਾਂਪੁਰਖਾਂ ਵੱਲੋਂ ਕਰਵਾਈਆਂ ਜਾ ਰਹੀਆਂ ਨੇ, ਉੱਥੇ ਹੀ ਮਹਾਂਪੁਰਖ ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ ਜੀ, ਉਹਨਾਂ ਵੱਲੋਂ, ਬਾਬਾ ਦਰਸ਼ਨ ਸਿੰਘ ਜੀ ਹੋਰਾਂ ਵੱਲੋਂ ਅੱਜ ਗੁਰਦੁਆਰਾ ਸਾਹਿਬ ਜੀ ਵਿਖੇ ਕੜਾਹ ਪ੍ਰਸ਼ਾਦ ਦਾ ਨਵਾਂ ਕਾਊਂਟਰ ਤਿਆਰ ਕੀਤਾ ਗਿਆ ਹੈ।
ਇੱਥੇ ਆਮਦ ਬਹੁਤ ਵੱਧ ਗਈ ਸੰਗਤ ਦੀ। ਬਾਬਾ ਦੀਪ ਸਿੰਘ ਜੀ ਦੀਆਂ ਬਰਕਤਾਂ ਜਿਹੜੀਆਂ, ਕਮਾਈਆਂ ਜਿਹੜੀਆਂ, ਉਹ ਖੁੱਲ੍ਹੀਆਂ ਸੰਗਤ 'ਚ ਵੰਡ ਰਹੇ ਨੇ। ਉਹ ਸੰਗਤ ਦੀ ਆਮਦ ਨੂੰ ਵੇਖਦੇ ਹੋਏ ਜੋ ਬਾਬਾ ਦਰਸ਼ਨ ਸਿੰਘ ਸਾਰੀ ਟੀਮ ਨੇ ਬੀਬੀ ਕੋਲਾ ਭਲਾਈ ਕੇਂਦਰ ਦਾਸਾਂ ਨੂੰ ਇਹ ਸੇਵਾ ਪਹਿਲੇ ਛਬੀਲ ਦੀ ਵੀ ਝੋਲੀ 'ਚ ਪਾਈ ਤੇ ਹੁਣ ਜਿਹੜਾ ਪ੍ਰਸ਼ਾਦ ਦਾ ਇਹ ਸਾਰਾ ਕੈਬਨ ਕਾਊਂਟਰ ਬਣਿਆ ਹੈ, ਇਹ ਸ਼ਾਇਦ ਪਹਿਲਾ ਹੀ ਹੋਏਗਾ। ਸਾਰਾ ਏਸੀ ਕਾਊਂਟਰ ਹੈ ਜੀ, ਜਿਨ੍ਹਾਂ ਨੇ ਅੰਦਰ ਪ੍ਰਸ਼ਾਦ ਵਰਤਾਉਣਾ ਹੈ। ਪੱਖੇ ਵੀ ਲੱਗੇ ਅੰਦਰ, ਏਸੀ ਵੀ ਲੱਗੇ ਹੈ।
ਸ਼੍ਰੀ